ਰੋਟਰੀ ਕਲੱਬ ਗੁਰਾਇਆ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਦਿਆਂ ਡੇਰਾ ਬਾਬਾ ਨਾਨਕ ਵਿਖੇ ਜਾ ਕੇ ਫੋਲਡਿੰਗ ਮੰਜੇ, ਕੰਬਲ ਅਤੇ ਗੱਦੇ ਭੇਟ ਕੀਤੇ ਗਏ। ਇੱਥੇ ਦੱਸ ਦਈਏ ਕਿ ਰੋਟਰੀ ਕਲੱਬ ਵੱਲੋਂ ਇਹ ਸਭ ਦਾਨੀ ਸੱਜਣਾ ਦੇ ਸਹਿਯੋਗ ਨਾਲ ਕੀਤਾ ਜਾਂਦਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਡੇਰਾ ਬਾਬਾ ਨਾਨਕ ਹੜ੍ਹ ਕਾਰਨ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਸੀ, ਜਿਸ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਸਮੇਂ-ਸਮੇਂ ਤੇ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਂਦੀ ਹੈ। ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਵੀ ਇੱਕ ਟਰੱਕ ਭੇਜਿਆ ਗਿਆ ਸੀ ਤੇ ਇਹ ਸਮਾਨ ਜ਼ਰੂਰਤ ਦੇ ਹਿਸਾਬ ਨਾਲ ਹੀ ਵੰਡਿਆ ਗਿਆ ਹੈ। ਉਹਨਾਂ ਸਾਰੇ ਹੀ ਸਹਿਯੋਗੀਆਂ ਦਾ ਦਿੱਤੇ ਸਹਿਯੋਗ ਲਈ ਧੰਨਵਾਦ ਕੀਤਾ। ਉਹਨਾਂ ਭਰੋਸਾ ਦਿਵਾਇਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਸਮਾਜ ਸੇਵਾ ਦੇ ਕੰਮ ਜਾਰੀ ਰੱਖੇ ਜਾਣਗੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਲੱਬ ਦੇ ਮੈਂਬਰ ਅਤੇ ਹੋਰ ਪਤਵੰਤੇ ਮੌਜੂਦ ਸਨ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਅਸੀਂ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਇੱਕ ਪੂਰਾ ਟਰੱਕ ਗੱਦਿਆਂ ਦਾ, ਮੰਜਿਆਂ ਦਾ ਭਰ ਕੇ ਡੇਰਾ ਬਾਬਾ ਨਾਨਕ ਲੈ ਗਏ ਸੀਗੇ। ਉੱਥੇ ਸਾਨੂੰ ਸਰਬੱਤ ਦਾ ਖਾਲਸਾ ਏਡ ਐਸਡੀਐਮ ਦੇ ਸਹਿਯੋਗ ਨਾਲ ਜਿਹੜੀ ਐਨਜੀਓ ਕੰਮ ਕਰ ਰਹੀ ਹੈ, ਉਹਦੇ ਸਪੁਰਦ ਕਰਕੇ ਆਏ ਤੇ ਸਾਰਾ ਮਾਲ ਵੰਡ ਕੇ ਆਏ ਦੋ ਪਿੰਡਾਂ ਦੇ ਵਿੱਚ। ਅਸੀਂ ਅੱਜ ਫੇਰ ਇੱਕ ਹਫ਼ਤੇ ਬਾਅਦ ਅਸੀਂ ਦੂਸਰਾ ਟਰੱਕ, ਜਿਹਦੇ 'ਚ ਦੋ ਸੌ ਪੱਚੀ ਗੱਦੇ, ਪੰਜਾਹ ਤੇਤੀ ਸਟੀਲ ਬੈੱਡ, ਪੰਜਾਹ ਕੰਬਲ, ਸਾਡੀ ਜਿੰਨੀ ਵੀ ਦਾਨ ਹੈ ਰਾਸ਼ੀ ਆ, ਸਾਡੇ ਬੜੇ ਸਹਿਯੋਗੀ ਹਨ। ਇਹਨਾਂ ਵਿੱਚ ਸਰਦਾਰ ਬਹਾਦਰ ਸਿੰਘ ਜੀ ਡੱਲੇਵਾਲ, ਐਕਸ ਸਰਪੰਚ, ਜਿਹੜੇ ਕਿ ਹੁਣ ਆਸਟ੍ਰੇਲੀਆ 'ਚ ਆ, ਉਹਨਾਂ ਨੇ ਸਾਨੂੰ ਪੰਜਾਹ ਹਜ਼ਾਰ ਰੁਪਈਆ ਇਹਦੇ ਵਾਸਤੇ ਦਿੱਤਾ। ਦੂਜੀ ਵੱਡੀ ਰਾਸ਼ੀ ਹੈ ਹਰਭਜਨ ਸਿੰਘ ਗਰੇਵਾਲ ਕੁਤਵੇਵਾਲ ਤੋਂ, ਹੁਣ ਇੰਗਲੈਂਡ 'ਚ ਆ, ਉਹਨਾਂ ਨੇ ਸਾਨੂੰ ਘਰ ਬੁਲਾ ਕੇ ਇੱਕ ਲੱਖ ਰੁਪਏ ਦਿੱਤਾ। ਤੀਜੀ ਵੱਡੀ ਰਾਸ਼ੀ ਹੈ ਸਾਡੇ ਐਕਸ ਪ੍ਰਧਾਨ ਜਸਵਿੰਦਰ ਸਿੰਘ ਸੂਰੀ, ਉਹਨਾਂ ਦੀ ਲੜਕੀ ਨੇ ਇੱਕ ਲੱਖ ਵੀਹ ਹਜ਼ਾਰ ਸਾਨੂੰ ਭੇਜਿਆ। ਬਾਕੀ ਦਸ ਦਸ ਵੀਹ ਵੀਹ ਹਜ਼ਾਰ ਵਾਲੇ ਸਾਨੂੰ ਦਾਨੀ ਸੱਜਣ ਬਹੁਤਾਂ ਦੇ ਪੈਸੇ ਆਏ ਹਨ, ਜਿਹਦਾ ਕਿ ਸਾਡੀ ਕਲੱਬ ਵਿੱਚ, ਜਿਹੜੀ ਕਿ ਚੈਰੀਟੇਬਲ ਸੰਸਥਾ ਹੈ, ਉਹ ਜਮ੍ਹਾਂ ਹਨ। ਅਸੀਂ ਜਲਦੀ ਹੀ ਇੱਕ ਤੀਜਾ ਟਰੱਕ ਹੋਰ ਭੇਜਾਂਗੇ ਫਲੱਡ ਰਿਲੀਫ ਵਾਸਤੇ, ਬਹੁਤ ਜਲਦੀ ਤੋਂ ਜਲਦੀ। ਸਾਡੇ ਸਾਰੇ ਮੈਂਬਰ ਸੇਵਾ ਕਰਨ 'ਚ ਲੱਗੇ ਹਨ। ਸਾਨੂੰ ਪੂਰੇ ਸ਼ਹਿਰ ਵਾਸੀਆਂ ਸਹਿਯੋਗ ਹਨ। ਮੇਰੇ ਨਾਲ ਹੁਣ ਸਾਡੇ ਪੂਰੇ ਮੈਂਬਰ, ਪੂਰੀ ਟੀਮ ਖੜੀ ਹੈ। Thank you.
ਸੱਜਣ, ਜਿਤਨੇ ਵੀ ਸਾਡੇ ਸਹਿਯੋਗੀ ਸੱਜਣ ਆ, ਉਹਨਾਂ ਨੇ ਬੜੇ ਉਪਰਾਲੇ ਕਰਕੇ ਸਾਨੂੰ ਪੈਸੇ ਭੇਜ ਕੇ ਇਹ ਕਿਹਾ ਕਿ ਉੱਥੇ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣੀ ਚਾਹੀਦੀ। ਪਹਿਲੀ ਵਾਰ ਇਹਨਾਂ ਨੇ ਖਾਲਸਾ ਏਡ ਜਿਹੜੀ ਕਲੱਬ ਸੀ, ਜਿਹੜੀ ਉਹ ਸੰਸਥਾ ਹੈ, ਸੰਸਾਰ ਪੱਧਰ ਦੀ ਸੰਸਥਾ ਹੈ, ਜਿਹੜੀ ਹਰ ਮੁਲਕ 'ਚ ਜਾ ਕੇ ਸੇਵਾ ਕਰਦੀ ਹੈ, ਉੱਥੇ ਦਾ ਪ੍ਰਸ਼ਾਸਨ ਡੇਰਾ ਬਾਬਾ ਨਾਨਕ, ਜਿਹੜਾ ਕਿ ਪੰਜਾਬ ਵਿੱਚ ਸਭ ਤੋਂ ਵੱਧ ਅਫੈਕਟਡ ਏਰੀਆ ਸੀਗਾ, ਅੱਜ ਰੋਟਰੀ ਕਲੱਬ ਦੇ ਜਿਹੜੇ ਬਹੁਤ ਸੀਨੀਅਰ ਮੈਂਬਰਸ ਨੇ, ਜੇ ਮੈਂ ਇਕੱਲੇ ਇਕੱਲੇ ਦੇ ਮੈਂ ਨਾਂ ਲਵਾਂ, ਉਹਨਾਂ ਦਾ ਕੰਮ ਦੱਸਾਂ ਤਾਂ ਬਹੁਤ ਜ਼ਿਆਦਾ ਸਮਾਂ ਹੋ ਜਾਵੇਗਾ। ਅੱਜ ਇਹ ਦੂਜਾ ਟਰੱਕ ਡੇਰਾ ਬਾਬਾ ਨਾਨਕ ਜਾਣਾ ਹੈ। ਜਿਤਨੇ ਵੀ ਐਨ ਆਰ ਆਈ ਸੱਜਣ ਨੇ, ਜਿਨ੍ਹਾਂ ਨੇ ਸਾਨੂੰ ਇਹ ਮਾਇਆ ਭੇਜੀ ਹੈ, ਅਸੀਂ ਉਹਨਾਂ ਦੇ ਕੋਟਨ ਕੋਟ ਧੰਨਵਾਦੀ ਹਾਂ, ਕਿਉਂਕਿ ਉਹਨਾਂ ਦੀ ਮਦਦ ਤੋਂ ਬਗੈਰ ਜਿਹੜੇ ਅੱਜ ਦੇ ਸਮਾਜਿਕ ਜਿਹੜੇ ਕੰਮ ਹੈ, ਉਹ ਹੋਣੇ ਅਧੂਰੇ ਨੇ। ਸੋ ਜਿਤਨੇ ਵੀ ਮਾਨਯੋਗ ਪਰਸਨੈਲਿਟੀ ਨੇ ਸਾਨੂੰ ਪੈਸੇ ਦਿੱਤੇ ਨੇ, ਭਾਵੇਂ ਉਹ ਲੋਕਲ ਨੇ, ਭਾਵੇਂ ਉਹ ਵਿਦੇਸ਼ੀ ਨੇ, ਐਨ ਆਰ ਆਈ ਨੇ, ਅਸੀਂ ਉਹਨਾਂ ਦਾ ਰੋਟਰੀ ਕਲੱਬ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ। ਅੱਜ ਦੂਸਰਾ ਟਰੱਕ ਹੈ ਜਿਹੜਾ ਉਹ ਰੋਟਰੀ ਕਲੱਬ ਲੈ ਕੇ ਜਾ ਰਹੀ ਹੈ ਡੇਰਾ ਬਾਬਾ ਨਾਨਕ।
ਉੱਥੇ ਖਾਲਸਾ ਏਡ ਵਾਲਿਆਂ ਨੂੰ ਤੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਇਹ ਅਸੀਂ ਉੱਥੇ ਜਾ ਕੇ ਜਿਹੜੇ ਹੜ੍ਹ ਪੀੜਤਾਂ ਦੀ ਮਦਦ ਲਈ ਦੇਵਾਂਗੇ। ਸਾਡਾ ਉਪਰਾਲਾ ਭਾਵੇਂ ਛੋਟਾ ਹੈ, ਪਰ ਬੂੰਦ ਬੂੰਦ ਦੇ ਨਾਲ ਸਮੁੰਦਰ ਭਰਦਾ ਹੈ। ਸੋ ਅਸੀਂ ਉਹਨਾਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਹਰ ਪੱਖੋਂ ਰੋਟਰੀ ਕਲੱਬ ਖੜੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਲੋਕ ਜਿਹੜੇ ਆਪਣੇ ਲੋੜਵੰਦ ਹੈਗੇ ਆ ਹੜ੍ਹ ਪੀੜਤ, ਉਹਨਾਂ ਵਾਸਤੇ ਇਹ ਲੋਕ ਬਹੁਤ ਵਧੀਆ ਕੁਆਲਿਟੀ ਦੇ ਫੋਲਡਿੰਗ ਬੈੱਡ ਲੈ ਕੇ ਆਏ ਹੈ ਤੇ ਬਹੁਤ ਵਧੀਆ ਗੱਦੇ ਲੈ ਕੇ ਆਏ ਹੈ। ਤੇ ਮਤਲਬ ਇਹ ਉਹ ਚੀਜ਼ਾਂ ਨੇ ਜਿਹਦੀ ਇਸ ਟਾਈਮ ਤੇ ਸਾਨੂੰ ਬਹੁਤ ਜ਼ਿਆਦਾ ਰਿਕੁਆਇਰਮੈਂਟ ਹੈ ਔਰ ਬੜੇ ਪਿਆਰ ਨਾਲ ਇਹਨਾਂ ਨੇ ਸਾਰੀ ਤਿਆਰੀ ਕੀਤੀ ਹੈ ਤੇ ਲੈ ਕੇ ਆਏ ਹੈ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ ਰੋਟਰੀ ਕਲੱਬ ਗੁਰਾਇਆ ਦਾ, ਇਹਨਾਂ ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਇੰਨਾ ਐਫਰਟ ਪਾਇਆ, ਬਟਾਲਿਓਂ ਲੈ ਕੇ ਆਏ ਨੇ ਤੇ ਹੋਰ ਵੀ ਫਿਊਚਰ 'ਚ ਇਹ ਸਾਡੇ ਨਾਲ ਹੈਲਪ ਆਊਟ ਕਰਦੇ ਰਹਿਣਗੇ ਤੇ ਪਹਿਲਾਂ ਤੋਂ ਵੀ ਕਰ ਰਹੇ ਨੇ ਤੇ ਬਹੁਤ ਬਹੁਤ ਧੰਨਵਾਦ।